ਜ਼ਰਦਾ ਮਲ ਰਹੇ ਵਿਅਕਤੀ ਨੇ ਰੈਲੀ ਦੇ ਵਿੱਚ ਕਰਤੀ ਕਮਾਲ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਅਕਸਰ ਹੀ ਤੁਸੀਂ ਲੀਡਰਾਂ ਦੀਆਂ ਰੈਲੀਆਂ ਵਿੱਚ ਤਾੜੀਆਂ ਵੱਜਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਰੈਲੀ ਵਿੱਚ ਗਏ ਇੱਕ ਵਿਅਕਤੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇੱਕ ਰੈਲੀ ਵਿੱਚ ਲੋਕ ਕੁਰਸੀਆਂ ਤੇ ਬੈਠੇ ਲੀਡਰਾਂ ਦੇ ਭਾਸ਼ਣ ਸੁਣ ਰਹੇ ਸੀ, ਪਰ ਉੱਥੇ ਹੀ ਕੁਰਸੀ ਤੇ ਬੈਠਾ ਇੱਕ ਵਿਅਕਤੀ ਆਪਣਾ ਜ਼ਰਦਾ ਮਲ ਰਿਹਾ ਸੀ ਅਤੇ ਉਸ ਦਾ ਨਾਲ ਦਾ ਸਾਥੀ ਵੀਡੀਓ ਬਣਾ ਰਿਹਾ ਸੀ। ਪਰ ਜਦੋਂ ਜ਼ਰਦਾ ਮਲ ਰਹੇ ਵਿਅਕਤੀ ਨੇ ਆਪਣਾ ਜ਼ਰਦਾ ਮਲ ਕੇ ਉਸ ਨੂੰ ਝਾੜਨ ਲਈ ਤਾੜੀ ਮਾਰੀ ਤਾਂ ਉਸ ਦੀ ਤਾੜੀ ਸੁਣ ਕੇ ਉੱਥੇ ਬੈਠੇ ਸਾਰੇ ਹੀ ਵਿਅਕਤੀ ਤਾੜੀਆਂ ਮਾਰਨ ਲੱਗ ਗਏ।
इस मुहिम में हमको पानी की कहीं कमी नहीं हो, कोई संकट नहीं हो, इसका समाधान भी करें। और इससे आगे बढ़कर के अभी जोगाराम जी बात कर रहे थे नदी में।
ਸੋ ਇਸ ਤੋਂ ਇਹ ਤਾਂ ਪਤਾ ਲੱਗਦਾ ਹੈ ਕਿ ਇੱਕ ਭੁਲੇਖਾ ਕੀ ਕੁਝ ਕਰਵਾ ਸਕਦਾ ਏ ਅਤੇ ਲੋਕ ਕੁਝ ਦੇਖੇ ਜਾਂ ਸੁਣੇ ਬਿਨਾਂ ਹੀ ਕਿਸੇ ਦੇ ਪਿੱਛੇ ਲੱਗ ਕੇ ਕੁਝ ਵੀ ਕਰ ਸਕਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।